ਹਲਕਾ ਥੋੜ੍ਹਾ ਜਿਹਾ ਪਿੱਛੇ ਰਹਿ ਗਿਆ ਜੀ ਵਿਕਾਸ ਤੋਂ, ਕਿਉਂਕਿ ਜਿਸ ਤਰੀਕੇ ਨਾਲ ਸਰਕਾਰ ਦੇ ਵਿੱਚ ਆਸਾਂ ਸੀ ਉਸ ਤਰੀਕੇ ਨਾਲ ਤੁਸੀਂ ਵੀ ਦੇਖਿਆ ਹੋਣਾ, ਪਿੰਡਾਂ ਦੇ ਵਿੱਚ ਘੁੰਮਦੇ ਵੀ ਹੋ, ਸੜਕਾਂ ਦਾ ਵੀ ਅਜੇ ਪ੍ਰੋਪਰ ਕੰਮ ਨਹੀਂ ਹੋਇਆ। ਦੂਜੇ ਪਾਸੇ ਵਿਕਾਸ ਹੋਰ ਵੀ ਸਪੀਚਾਂ ਹੀ ਦਿੱਤੀਆਂ ਜਾ ਰਹੀਆਂ ਨੇ ਪਰ ਪ੍ਰੋਪਰ ਹੋ ਨਹੀਂ ਰਹੇ ਜੀ।
ਨਹੀਂ ਨਹੀਂ, ਜਿਹੜੀਆਂ ਸਰਕਾਰਾਂ ਰਹੀਆਂ ਉਹਨਾਂ ਨੇ ਆਪਣੇ ਹੀ ਘਰ ਭਰੇ ਆ, ਪੰਜਾਬ ਵੱਲ ਧਿਆਨ ਨਹੀਂ ਦਿੱਤਾ। ਨੌਕਰੀਆਂ ਦੀ ਗੱਲ ਕਰ ਲਓ, ਬਿਜਲੀ ਦੀ ਗੱਲ।
ਸਾਡੀ ਹਲਕੇ ਦਾ ਇੱਕ ਸਕੂਲ ਹੈ ਜੀ, ਉੱਥੇ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਬਿਲਡਿੰਗ ਬਣੀ ਸੀ, ਸੈਣੀ ਮਾਜਰਾ ਪਿੰਡ ਖਿਜ਼ਰਾਬਾਦ ਦੇ ਕੋਲ ਹੈ ਜੀ, ਪਰ ਅਜੇ ਤੱਕ ਉੱਥੇ ਅਧਿਆਪਕ ਨਹੀਂ ਪਹੁੰਚਿਆ ਜੀ। ਬੱਚੇ ਦੂਜੇ ਪਿੰਡ ਨਦੀਆਂ ਕ੍ਰਾਸ ਕਰਕੇ ਜਾਣਾ ਪੈਂਦਾ ਹੈ।
ਮੇਰੇ ਧਿਆਨ 'ਚ ਤੁਸੀਂ ਅੱਜ ਲਿਆਂਦਾ,
ਹਾਂਜੀ, ਮੈਂ ਤਾਂ ਹੀ ਕਹਿੰਦਾ ਜੀ, ਮੈਂ ਵਾਕਈ ਲਿਆਦਾ, ਪਰ ਅੱਜ ਹੁਣ ਤੁਹਾਡੇ ਲਿਆਦਾ।
ਤੁਸੀਂ ਹੁਣ ਇਹਦਾ ਦੇਖ ਲਿਓ ਰਿਜ਼ਲਟ।
ਹਾਂਜੀ, ਪਾਰਟੀ ਸਰਕਾਰ ਉਹਨਾਂ ਦੇ ਅਰਵਿੰਦ ਕੇਜਰੀਵਾਲ ਚੌਵੀ ਹਜ਼ਾਰ ਏਕੜ ਲੁਧਿਆਣਾ ਮੋਗੇ ਦੇ ਵਿੱਚ ਕਿਸਾਨਾਂ ਦੀ ਜ਼ਮੀਨ ਖੋਹ ਕੇ ਉੱਥੇ ਫਲੈਟ ਬਣਾਉਣ ਲੱਗੀ ਹੈ।
ਆ ਨਿਊ ਚੰਡੀਗੜ੍ਹ 'ਚ ਆਪਾਂ ਖੜ੍ਹੇ ਹਾਂ ਕਿ ਇਹਨਾਂ ਦੇ ਲੋਕਾਂ, ਇਹ ਸੁਖਬੀਰ ਬਾਦਲ ਸਾਹਿਬ ਦੇ ਟਾਈਮ ਹੋਇਆ ਕਿ ਲੋਕਾਂ ਤੋਂ ਖੋਹ ਕੇ ਜ਼ਮੀਨਾਂ ਦਿੱਤੀਆਂ।
ਆਮ ਆਦਮੀ ਪਾਰਟੀ ਦੇ ਐਮਪੀ ਮਾਲਵਿੰਦਰ ਸਿੰਘ ਕੰਗ ਲਗਾਤਾਰ ਆਪਣੇ ਹਲਕਿਆਂ ਦੇ ਵਿੱਚ ਵਿਕਾਸ ਕਾਰਜਾਂ ਦਾ ਉਦਘਾਟਨ ਕਰ ਰਹੇ ਨੇ। ਇਸ ਨੂੰ ਲੈ ਕੇ ਪਿੰਡ ਕਰਤਾਰਪੁਰ ਨਿਊ ਚੰਡੀਗੜ੍ਹ ਦਾ ਪਿੰਡ ਹੈ, ਜਿੱਥੇ ਕਿ ਉਸ ਪਿੰਡ ਦੇ ਵਿੱਚ ਕਾਫੀ ਵਿਕਾਸ ਕਾਰਜ ਜਿਹੜੇ ਅੱਜ ਕੰਮ ਸ਼ੁਰੂ ਕਰਵਾਏ ਗਏ ਨੇ, ਤਾਂ ਵੱਡਾ ਇਕੱਠ ਵੀ ਹੋਇਆ ਸੀ, ਕਾਫੀ ਲੋਕਾਂ ਵੱਲੋਂ ਉਹਨਾਂ ਸੰਬੋਧਨ ਵੀ ਸੁਣਿਆ ਗਿਆ। ਤਾਂ ਉਹ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ, ਸਾਡੇ ਨਾਲ ਮਾਲਵਿੰਦਰ ਸਿੰਘ ਕੰਗ ਹੋਣਗੇ। ਕਾਫੀ ਸਵਾਲ ਵੀ ਲੋਕਾਂ ਦੇ ਮਨਾਂ ਦੇ ਵਿੱਚ ਸੀ ਕਿ ਜਦੋਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਉਣਾ ਸੀ ਉਸ ਸਮੇਂ ਵਾਅਦੇ ਬਹੁਤ ਕੀਤੇ ਸੀ ਕਿ ਸੜਕਾਂ ਵਧੀਆ ਬਣਨਗੀਆਂ, ਦੂਜੇ ਪਾਸੇ ਸਕੂਲਾਂ ਦੇ ਵਿੱਚ ਟੀਚਰ ਆਉਣਗੇ, ਹੁਣ ਸਿੱਖਿਆ ਕ੍ਰਾਂਤੀ ਵੀ ਚੱਲ ਰਹੀ ਹੈ, ਪਰ ਉਹ ਸਿੱਖਿਆ ਕ੍ਰਾਂਤੀ ਦੇ ਨਾਲ ਨਾਲ ਕਈ ਸਕੂਲ ਇੱਦਾਂ ਦੇ ਵੀ ਨੇ ਜਿਨ੍ਹਾਂ ਦੇ ਵਿੱਚ ਹਜੇ ਤੱਕ ਅਧਿਆਪਕ ਨਹੀਂ ਪਹੁੰਚਿਆ। ਉਹ ਵੀ ਸਵਾਲ ਮਾਲਵਿੰਦਰ ਸਿੰਘ ਕੰਗ ਨਾਲ ਹੋਣਗੇ, ਐਮਪੀ ਸਾਹਿਬ ਸਾਡੇ ਨਾਲ ਹੋਣਗੇ। ਤਾਂ ਕੰਗ ਸਾਹਿਬ, ਅੱਜ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ ਗਿਆ, ਪਿੰਡਾਂ ਦੇ ਵਿੱਚ ਲਗਾਤਾਰ ਤੁਹਾਡੀ ਫੇਰੀ ਹੈ, ਨਵਾਂ ਸ਼ਹਿਰ ਦੇ ਇਲਾਕੇ ਦੀ ਗੱਲ ਕਰੀਏ, ਤੁਹਾਡੀ ਸੋਸ਼ਲ ਮੀਡੀਆ ਦੇਖਦੇ ਰਹਿੰਦੇ ਹਾਂ ਅਸੀਂ, ਅੱਜ ਨਿਊ ਚੰਡੀਗੜ੍ਹ ਦੇ ਵਿੱਚ ਤੁਸੀਂ ਫੇਰੀ ਪਾਈ ਹੈ, ਤਾਂ ਕਿਸ ਤਰੀਕੇ ਦੇ ਕਾਰਜ ਸ਼ੁਰੂ ਕਰਵਾ ਰਹੇ?
ਕੁਝ ਗੱਡੀਆਂ ਹੈ ਜੀ ਜਿਹੜੀਆਂ ਉਹ ਰੋਡ ਤੇ ਲੱਗੀਆਂ ਹੋਈਆਂ, ਕਿਰਪਾ ਪਿੱਛੇ ਕਰੋ ਜੀ।
ਦੇਖੋ, ਗੱਲ ਇਹ ਆ ਗੱਲ ਇਹ ਆ ਵੀ ਜਦੋਂ ਲੋਕਾਂ ਨੇ ਸਾਨੂੰ ਚੁਣਿਆ, ਸਾਡਾ ਫਰਜ਼ ਬਣਦਾ ਆਪਣੇ ਹਲਕੇ 'ਚ ਸੁੱਖ ਦੁੱਖ 'ਚ ਪਹੁੰਚਣਾ ਔਰ ਖਾਸ ਕਰ ਜਿਹੜੇ ਡਿਵੈਲਪਮੈਂਟ ਦੇ ਕੰਮ ਹੈ ਉਹਨਾਂ ਦਾ ਕੀ ਸਟੇਟਸ ਹੈ, ਉਹਨਾਂ ਨੂੰ ਬਿਹਤਰ ਕਿੱਧਰ ਅੱਗੇ ਕਿੱਦਾਂ ਲੈ ਕੇ ਜਾਣਾ। ਸੋ ਉਸੇ ਕੜੀ 'ਚ ਅੱਜ ਇੱਥੇ ਕਰਤਾਰਪੁਰ ਆਏ ਸੀ। ਇੱਥੇ ਪਿੰਡ ਵਾਲਿਆਂ ਨੇ ਆਲਰੇਡੀ ਆਪਣੇ ਲੈਵਲ 'ਤੇ ਬਹੁਤ ਸਾਫ਼ ਸਫਾਈ ਨੂੰ ਲੈ ਕੇ ਬੜੀ ਚੰਗੇ ਇਨੀਸ਼ੀਏਟਿਵ ਲਏ ਆ। ਉਹ ਇਹ ਮੈਨੂੰ ਲੱਗਦਾ ਇਹ ਐਸੇ ਉਪਰਾਲੇ ਕਰਨ ਦੀ ਲੋੜ ਹੈ ਔਰ ਅਸੀਂ ਤੇ ਬਤੌਰ ਪਬਲਿਕ ਦੇ ਨੁਮਾਇੰਦੇ ਸਾਡਾ ਫਰਜ਼ ਹੈ ਉੱਥੇ ਜਾਣਾ ਵੀ ਔਰ ਉੱਥੇ ਜੋ ਜੋ ਜ਼ਰੂਰਤ ਹੈ ਸਰਕਾਰ ਦੇ ਪੁਆਇੰਟ ਆਫ View ਨਾਲ ਜਾਂ ਸਰਕਾਰ ਦੇ ਪੱਖ 'ਤੇ, ਉਹ ਜ਼ਰੂਰਤਾਂ ਨੂੰ ਪੂਰਾ ਕਰਨਾ।
ਹਲਕਾ ਥੋੜ੍ਹਾ ਜਿਹਾ ਪਿੱਛੇ ਰਹਿ ਗਿਆ ਜੀ ਵਿਕਾਸ ਤੋਂ, ਕਿਉਂਕਿ ਜਿਸ ਤਰੀਕੇ ਨਾਲ ਸਰਕਾਰ ਦੇ ਵਿੱਚ ਆਸਾਂ ਸੀ ਉਸ ਤਰੀਕੇ ਨਾਲ ਤੁਸੀਂ ਵੀ ਦੇਖਿਆ ਹੋਣਾ, ਪਿੰਡਾਂ ਦੇ ਵਿੱਚ ਘੁੰਮਦੇ ਵੀ ਹੋ, ਸੜਕਾਂ ਦਾ ਵੀ ਅਜੇ ਪ੍ਰੋਪਰ ਕੰਮ ਨਹੀਂ ਹੋਇਆ। ਦੂਜੇ ਪਾਸੇ ਵਿਕਾਸ ਹੋਰ ਵੀ ਸਪੀਚਾਂ ਹੀ ਦਿੱਤੀਆਂ ਜਾ ਰਹੀਆਂ ਨੇ ਪਰ ਪ੍ਰੋਪਰ ਹੋ ਨਹੀਂ ਰਹੇ ਜੀ।
ਨਹੀਂ ਨਹੀਂ, ਸੜਕਾਂ ਵਾਲਾ ਤਕਰੀਬਨ ਲਿਸਟ ਆ ਗਈ ਹੈ। ਤਮਾਮ ਜਿਹੜੇ ਸ਼ੇਰੀ ਦੀਆਂ ਸੜਕਾਂ ਮਨਜ਼ੂਰ ਹੋ ਗਈਆਂ, ਅਗਲੇ ਮਹੀਨੇ ਡੇਢ ਮਹੀਨੇ 'ਚ ਕੰਮ ਸ਼ੁਰੂ ਹੋ ਜਾਊਗਾ।
ਔਰ ਬੇਸਿਕਲੀ ਸਾਡਾ ਦਸ ਹਜ਼ਾਰ ਕਰੋੜ ਦੇ ਕਰੀਬ ਪੈਸਾ ਸੈਂਟਰ ਨੇ ਰੋਕ ਰੱਖਿਆ ਹੈ ਪਿਛਲੇ ਦੋ ਸਾਲਾਂ, ਢਾਈ ਸਾਲਾਂ ਤੋਂ। ਉਹ ਪੈਸਾ ਜਿਹੜਾ ਮੰਡੀਆਂ ਦਾ, ਟੈਕਸ ਦਾ, ਉਹ ਪੇਂਡੂ ਸੜਕਾਂ ਤੇ, ਪੇਂਡੂ ਮੰਡੀਆਂ ਤੇ, ਪੇਂਡੂ ਰੂਰਲ ਡਿਵੈਲਪਮੈਂਟ ਤੇ ਹੀ ਖਰਚ ਹੋਣਾ ਸੀ। ਇਸ ਕਰਕੇ ਕਿਤੇ ਨਾ ਕਿਤੇ ਡਿਲੇ ਹੋਇਆ, ਲੇਕਿਨ ਮਾਨ ਸਾਹਿਬ ਦੀ ਸਰਕਾਰ ਪ੍ਰਾਇਓਰਿਟੀ ਤੇ ਪਿੰਡਾਂ ਨੂੰ ਖਾਸ ਕਰ ਧਿਆਨ ਦੇ ਰਹੀ ਹੈ ਔਰ ਦੇਖੋਗੇ ਤੁਸੀਂ ਅਗਲੇ ਛੇ ਮਹੀਨਿਆਂ 'ਚ ਬਿਲਕੁਲ ਨੁਹਾਰ ਬਦਲੂਗੀ। ਪਿੱਛੇ ਕਿਸੇ ਪਾਸੋਂ ਨਹੀਂ ਹੈ। ਨੋ ਡਾਊਟ ਜਿਹੜਾ ਬੈਗੇਜ ਸੀ ਸਰਕਾਰ ਤੇ, ਕਿਉਂਕਿ ਪਿੱਛੇ ਲੰਮਾ ਸਮਾਂ ਜਿਹੜੀਆਂ ਸਰਕਾਰਾਂ ਰਹੀਆਂ ਉਹਨਾਂ ਨੇ ਆਪਣੇ ਹੀ ਘਰ ਭਰੇ ਆ, ਪੰਜਾਬ ਵੱਲ ਧਿਆਨ ਨਹੀਂ ਦਿੱਤਾ। ਨੌਕਰੀਆਂ ਦੀ ਗੱਲ ਕਰ ਲਓ, ਬਿਜਲੀ ਦੀ ਗੱਲ ਕਰ ਲਓ, ਨਹਿਰੀ ਪਾਣੀ ਪਹੁੰਚਾਉਣ ਦੀ ਗੱਲ ਕਰ ਲਓ, ਭਗਵੰਤ ਮਾਨ ਸਾਹਿਬ ਨੇ ਕਾਫੀ ਬਿਹਤਰ ਕੰਮ ਕੀਤਾ। ਤੋ ਤਮਾਮ ਬਾਕੀ ਜਿਹੜੇ ਡਿਵੈਲਪਮੈਂਟ ਵਰਕ ਹੈ ਉਹ ਵੀ ਜਲਦੀ ਪੂਰੇ ਕਰਾਂਗੇ।
ਸਿੱਖਿਆ ਕ੍ਰਾਂਤੀ ਵੀ ਤੁਹਾਡੀ ਲਗਾਤਾਰ ਅੱਗੇ ਵੱਧਦੀ ਜਾ ਰਹੀ ਹੈ, ਸਮਾਰਟ ਸਕੂਲ ਬਣਾਏ ਜਾ ਰਹੇ ਨੇ, ਅਧਿਆਪਕਾਂ ਦੀ ਭਰਤੀ ਵੀ ਕੀਤੀ ਜਾ ਰਹੀ ਹੈ, ਪਰ ਮੈਂ ਕਈ ਐਮਐਲਏਆਂ ਦੇ ਤੇ ਨਾਲ ਮੰਤਰੀਆਂ ਦੇ ਧਿਆਨ 'ਚ ਵੀ ਲਿਆ ਚੁੱਕਾ ਕਿ ਤੁਹਾਡੀ ਹਲਕੇ ਦਾ ਇੱਕ ਸਕੂਲ ਹੈ ਜੀ, ਉੱਥੇ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਬਿਲਡਿੰਗ ਬਣੀ ਸੀ, ਸੈਣੀ ਮਾਜਰਾ ਪਿੰਡ ਖਿਜ਼ਰਾਬਾਦ ਦੇ ਕੋਲ ਹੈ ਜੀ, ਪਰ ਅਜੇ ਤੱਕ ਉੱਥੇ ਅਧਿਆਪਕ ਨਹੀਂ ਪਹੁੰਚਿਆ ਜੀ, ਬੱਚੇ ਦੂਜੇ ਪਿੰਡ ਨਦੀਆਂ ਕ੍ਰਾਸ ਕਰਕੇ ਜਾਣਾ ਪੈਂਦਾ। ਤੁਸੀਂ ਸਿੱਖਿਆ ਮੰਤਰੀ ਜੀ ਨਾਲ ਗੱਲਬਾਤ ਇਸ ਤੌਰ?
ਨਹੀਂ, ਮੈਨੂੰ ਮੇਰੇ ਧਿਆਨ 'ਚ ਤੁਸੀਂ ਅੱਜ ਲਿਆਂਦਾ,
ਹਾਂਜੀ, ਹਾਂ, ਮੈਂ ਤਾਂ ਹੀ ਕਹਿੰਦਾ ਜੀ, ਮੈਂ ਵਾਕਈ ਨਹੀਂ ਲਿਆਦਾ, ਪਰ ਅੱਜ ਹੁਣ ਤੁਹਾਡੇ ਲਿਆਦਾ।
ਤੁਸੀਂ ਹੁਣ ਇਹਦਾ ਦੇਖ ਲਿਓ ਰਿਜ਼ਲਟ।
ਹਾਂਜੀ
ਤੁਸੀਂ ਨਿੱਜੀ ਤੌਰ ਤੇ ਵੀ ਇੱਕ ਵਾਰ ਮੈਨੂੰ ਮਿਲ ਕੇ ਦੱਸ ਦਿਓ ਐਗਜੈਕਟ, ਜਾਂ ਉੱਥੇ ਕਿਸੇ ਡਿਊਟੀ ਲਾਓ ਮਸਲਾ ਹੈ ਕੀ।
ਹਾਂਜੀ ਹਾਂਜੀ
ਬੇਸਿਕਲੀ ਇਹ ਤੇ ਏਜੰਡੇ ਤੇ ਆ ਐਜੂਕੇਸ਼ਨ, ਹੈਲਥ ਤੇ ਪੰਜਾਬ ਸਰਕਾਰ ਦੇ, ਔਰ ਜਿੰਨਾ ਸਕੂਲਾਂ ਨੂੰ ਇਨਫਰਾਸਟ੍ਰਕਚਰ ਲਈ ਪੈਸਾ ਆਇਆ ਮਾਨ ਸਾਹਿਬ ਦੀ ਸਰਕਾਰ ਦੇ ਟਾਈਮ, ਉਹਨਾਂ ਤੀਹ 'ਚ ਨਹੀਂ ਆਇਆ।
ਹਾਂਜੀ।
ਸੋ ਨੋ ਡਾਊਟ ਇਹ ਸੈਣੀ ਮਾਜਰੇ ਵਾਲਾ ਮਸਲਾ ਮੈਂ ਦੇਖ ਲਾਂ, ਪਰਸਨਲੀ ਦੇਖਦਾ ਕਿ ਉਹਨਾਂ ਦੀ ਕਿਸ ਤਰ੍ਹਾਂ ਮਦਦ ਕੀਤੀ ਜਾ ਸਕਦੀ।
ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਹੈ, ਕਾਫੀ ਵੱਡੇ ਵੱਡੇ ਤਸਕਰ ਤੁਸੀਂ ਜੇਲ੍ਹਾਂ ਵਿੱਚ ਅੰਦਰ ਕੀਤੇ ਨੇ, ਤਾਂ ਕਿਵੇਂ ਲੱਗਦਾ ਕਿ ਕਿੰਨੀ ਕੁ ਦੇਰ ਤੱਕ ਹੁਣ ਆਪਾਂ ਨੂੰ ਰਿਜ਼ਲਟ ਸਹੀ ਤਰੀਕੇ ਨਾਲ ਹੁਣ ਕਿ ਬਿਲਕੁਲ ਨਸ਼ਾ ਮੁਕਤ ਪੰਜਾਬ ਮਿਲਣ ਦੇ ਵਿੱਚ?
ਦੇਖੋ, ਗੱਲ ਇਹ ਆ ਵੀ ਇਹ ਜਿਹੜਾ ਮਸਲਾ ਹੈ ਨਾ ਨਸ਼ਿਆਂ ਵਾਲਾ, ਬੇਸਿਕਲੀ ਇਹਦੇ ਪਿੱਛੇ ਵੀ ਆਰਥਿਕ ਕਾਰਨ ਹੈ।
ਹਾਂਜੀ
ਹੋਇਆ ਕੀ, ਚਲੋ ਇੱਕ ਤੇ ਅਸੀਂ ਬਾਰਡਰ ਸਟੇਟ ਤੇ ਬੈਠੇ ਹਾਂ, ਸਾਢੇ ਪੰਜ ਸੌ ਕਿਲੋਮੀਟਰ ਸਾਡਾ ਪਾਕਿਸਤਾਨ ਨਾਲ ਬਾਰਡਰ ਹੈ, ਔਰ ਅੱਜ ਕੱਲ੍ਹ ਉਹਨਾਂ ਦੀ ਕੋਸ਼ਿਸ਼ ਰਹਿੰਦੀ ਹੈ, ਹਮੇਸ਼ਾ ਤੋਂ ਰਹੀ ਆ ਵੀ ਪੰਜਾਬ ਦੇ ਨੌਜਵਾਨਾਂ ਨੂੰ ਗਲਤ ਰਾਹ ਧੱਕਿਆ ਜਾਵੇ।
ਹਾਂਜੀ ਹਾਂਜੀ
ਹੋਇਆ ਕੀ ਵੀ ਸਰਕਾਰਾਂ 'ਚੋਂ ਕੁਛ ਪੋਲੀਟੀਕਲ ਲੋਕਾਂ ਦਾ, ਨਸ਼ਾ ਕਾਰੋਬਾਰੀਆਂ ਦਾ ਤੇ ਪੁਲਿਸ ਦੇ ਲੋਕਾਂ ਦਾ, ਜਿਸ ਤਰ੍ਹਾਂ ਰਾਜਜੀਤ ਨੂੰ ਅਸੀਂ ਬਰਖਾਸਤ ਕੀਤਾ, ਉਹ ਐਸ ਐਸ ਪੀ ਰਿਹਾ ਹੈ ਤਰਨਤਾਰਨ ਵਰਗੇ ਬਾਰਡਰ ਡਿਸਟ੍ਰਿਕਟ, ਉਹਨਾਂ ਨੇ ਆਪਣੇ ਪੰਜਾਬ ਦੀ ਪਰਵਾਹ ਨਹੀਂ ਕੀਤੀ। ਉਹਨਾਂ ਨੇ ਪੈਸਾ ਜਿਹੜਾ ਅੱਠ ਦਸ ਹਜ਼ਾਰ ਕਰੋੜ ਦਾ ਇਹ ਬਿਜ਼ਨਸ ਚੱਲਿਆ, ਇਹ ਆਪਣੇ ਜੇਬਾਂ ਭਰੀਆਂ, ਜਿਹਦੇ ਕਰਕੇ ਇਹ ਸਮੱਸਿਆ ਵੱਧਦੀ ਗਈ। ਲੇਕਿਨ ਤੁਸੀਂ ਦੇਖਿਆ ਹੋਣਾ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਇਹਨੂੰ ਜਨ ਅੰਦੋਲਨ ਬਣਾਇਆ। ਹੁਣ ਪਿੰਡ-ਪਿੰਡ ਜਾ ਰਹੇ ਹਾਂ ਅਸੀਂ, ਜਿਹਦੇ 'ਚ ਪਿੰਡਾਂ ਦੇ ਲੋਕਾਂ ਦਾ ਸਹਿਯੋਗ ਵੀ ਮਿਲ ਰਿਹਾ ਹੈ। ਕੋਈ ਵੀ ਵੱਡਾ ਜਿਹੜਾ ਮੁੱਦਾ ਆ, ਜਿੰਨਾ ਚਿਰ ਆਮ ਲੋਕ ਉਹਦੇ 'ਚ ਸਹਿਯੋਗ ਨਹੀਂ ਕਰਦੇ, ਉਹ ਖਤਮ ਨਹੀਂ ਹੋ ਸਕਦਾ। ਸੋ ਤੁਸੀਂ ਦੇਖੋਗੇ ਬਹੁਤ ਜਲਦੀ ਅਗਲੇ ਦੋ ਤਿੰਨ ਦਿਨਾਂ 'ਚ ਤੁਹਾਨੂੰ ਇੱਕ ਖਬਰ ਮਿਲਣੀ ਹੈ, ਮੈਂ ਅੱਜ ਡਿਸਕਲੋਜ਼ ਨਹੀਂ ਕਰਨਾ ਚਾਹੁੰਦਾ। ਇੱਕ ਪੂਰਾ ਜ਼ਿਲ੍ਹਾ ਜਿਹੜਾ ਆ ਨਸ਼ਾ ਜਿਹੜੀ ਫ੍ਰੀ ਜ਼ਿਲ੍ਹਾ ਪੂਰਾ ਹੋ ਜਾਣਾ। ਜਿਹੜਾ ਲੰਗੜੋਆ ਪਿੰਡ ਹੋਇਆ ਸੀ ਨਾ, ਜਿੱਥੇ ਮਾਨ ਸਾਹਿਬ ਗਏ, ਕੇਜਰੀਵਾਲ ਸਾਹਿਬ ਵੀ ਗਏ ਸੀ, ਹੁਣ ਇੱਕ ਜ਼ਿਲ੍ਹਾ ਅਸੀਂ ਅਨਾਉਂਸ ਕਰਨ ਲੱਗੇ। ਪੂਰੇ ਜ਼ਿਲ੍ਹੇ ਦੇ ਹਰੇਕ ਪਿੰਡ 'ਚ ਲੋਕਾਂ ਨੇ ਬੋਰਡ ਲਾਤੇ, ਸਾਡੇ ਪਿੰਡ 'ਚ ਕੋਈ ਨਸ਼ਾ ਨਹੀਂ ਵੇਚੂਗਾ। ਲੇਕਿਨ ਇਹ ਆ ਵੀ ਇਹੋ ਜਿਹੀਆਂ ਬੁਰਾਈਆਂ ਨੂੰ ਖਤਮ ਕਰਨ 'ਚ ਪੂਰੀ ਤਰ੍ਹਾਂ ਟਾਈਮ ਤੇ ਲੱਗਦਾ ਹੈ, ਲੇਕਿਨ ਕਾਫੀ ਕੰਟਰੋਲ ਹੈ। ਔਰ ਆਉਣ ਵਾਲੇ ਟਾਈਮ 'ਚ ਖਾਸ ਕਰ ਦੇਖੋ, ਪੂਰੀ ਤਰ੍ਹਾਂ ਕਿਸੇ ਚੀਜ਼ ਦਾ ਸਫਾਇਆ ਤੇ ਹੋ ਨਹੀਂ ਸਕਦਾ, ਲੇਕਿਨ ਅਸੀਂ ਨੌਜਵਾਨਾਂ ਨੂੰ ਆਪਣਿਆਂ ਨੂੰ ਇਸ ਤੋਂ ਬਚਾਵਾਂਗੇ, ਡੈਫੀਨਿਟਲੀ ਬਚਾਵਾਂਗੇ।
ਹਾਂਜੀ ਹਾਂਜੀ। ਗਲਾਡਾ ਦੇ ਦਫ਼ਤਰ ਦੇ ਬਾਹਰ ਅਕਾਲੀ ਦਲ ਨੇ ਧਰਨਾ ਲਾਇਆ ਅੱਜ ਕੱਲ੍ਹ ਬਹੁਤ ਵੱਡਾ ਕਿ ਅਸੀਂ ਇੱਕ ਇੰਚ ਜ਼ਮੀਨ ਵੀ ਪੰਜਾਬ ਦੀ ਨਹੀਂ ਜਾਣ ਦੇਵਾਂਗੇ, ਕਿ ਆਮ ਆਦਮੀ ਪਾਰਟੀ ਸਰਕਾਰ, ਉਹਨਾਂ ਦੇ ਅਰਵਿੰਦ ਕੇਜਰੀਵਾਲ ਚੌਵੀ ਹਜ਼ਾਰ ਏਕੜ ਲੁਧਿਆਣਾ ਮੋਗੇ ਦੇ ਵਿੱਚ ਕਿਸਾਨਾਂ ਦੀ ਜ਼ਮੀਨ ਖੋਹ ਕੇ ਉੱਥੇ ਫਲੈਟ ਬਣਾਉਣ ਲੱਗੀ ਹੈ, ਕਿ ਕਿਸਾਨਾਂ ਨੂੰ ਇਹ ਕਹਿ ਰਹੀ ਹੈ ਕਿ ਤੁਹਾਡੇ ਮਹਿੰਗੇ ਤੁਹਾਨੂੰ ਦੁਕਾਨਾਂ ਮਿਲਣਗੀਆਂ, ਤੁਹਾਡੇ ਪਲਾਟ ਦਿੱਤੇ ਜਾਣਗੇ, ਪਰ ਅਸੀਂ ਇੱਕ ਇੰਚ ਨਹੀਂ ਜਾਣ ਦੇਣੀ।
ਨਹੀਂ ਦੇਖੋ, ਆਹ ਨਿਊ ਚੰਡੀਗੜ੍ਹ 'ਚ ਆਪਾਂ ਖੜ੍ਹੇ ਹਾਂ, ਇਹ ਇਹਨਾਂ ਦੇ ਲੋਕਾਂ, ਇਹ ਸੁਖਬੀਰ ਬਾਦਲ ਸਾਹਿਬ ਦੇ ਟਾਈਮ ਹੋਇਆ ਕਿ ਲੋਕਾਂ ਤੋਂ ਖੋਹ ਕੇ ਜ਼ਮੀਨਾਂ ਦਿੱਤੀਆਂ ਸੀ। ਦੇਖੋ, ਡਿਵੈਲਪਮੈਂਟ ਮੈਂ ਜਿਤਨਾ ਅੱਗੇ ਵੀ ਭਾਸ਼ਣ 'ਚ ਵੀ ਕਿਹਾ, ਇਹ ਕੰਟੀਨਿਊ ਪ੍ਰੋਸੈਸ ਹੈ, ਇਹ ਲਗਾਤਾਰ ਜਾਰੀ ਰਹਿਣਾ, ਖਤਮ ਨਹੀਂ ਹੋਣਾ। ਉੱਥੇ ਵੀ ਜਿਹੜੇ ਲੋਕ ਆਪ ਸਹਿਮਤੀ ਦੇਣਗੇ, ਜਿਹੜੇ ਨਵੇਂ ਹਾਊਸਿੰਗ ਪ੍ਰੋਜੈਕਟ ਬਣਾਉਣ 'ਚ ਜਿਹਦੇ ਨਾਲ ਆਰਥਿਕ ਤੌਰ 'ਤੇ ਇਕਨੋਮਿਕਲੀ ਉਹਨਾਂ ਨੂੰ ਫਾਇਦਾ ਹੋਊਗਾ, ਉਹਨਾਂ ਦੀ ਸ਼ੇਅਰ ਲੈਂਡ ਪੂਲਿੰਗ 'ਚ ਸ਼ੇਅਰ ਵੀ ਰਹਿਣਗੇ, ਉਹ ਜ਼ਮੀਨਾਂ ਐਕਵਾਇਰ ਕਰਾਂਗੇ। ਇਹ ਵੀ ਰੂਟੀਨ ਦੀ ਪ੍ਰਕਿਰਿਆ ਹੈ, ਕੋਈ ਨਵੀਂ ਗੱਲ ਨਹੀਂ, ਸਾਰੇ ਦੇਸ਼ ਸਾਰੀ ਦੁਨੀਆ 'ਚ ਜ਼ਮੀਨਾਂ ਐਕਵਾਇਰ ਹੁੰਦੀਆਂ, ਲੇਕਿਨ ਕਿਸਾਨ ਦੀ ਸਹਿਮਤੀ ਨਾਲ। ਤੋ ਉਹ ਉਹਨੂੰ ਮੁੱਦਾ ਐਵੇਂ ਸੁਖਬੀਰ ਜੀ ਬਣਾਈ ਜਾਂਦੇ ਆ, ਮੁੱਦਾ ਤਾਂ ਕੁਛ ਵੀ ਨਹੀਂ ਇਹੋ ਜਿਹਾ। ਸਰ ਸ਼ਹਿਰ ਅੱਗੇ ਵੱਧਦੇ ਵੱਧਦੇ ਆਬਾਦੀ ਦੇ ਹਿਸਾਬ ਨਾਲ, ਉੱਥੇ ਵੀ ਜਿੱਥੇ ਜਿੱਥੇ ਲੋਕ ਆਪ ਸਹਿਮਤੀ ਦੇਣਗੇ, ਉੱਥੇ ਨਵੇਂ ਸਿਰੇ ਤੋਂ ਲੋਕਾਂ ਦੇ ਰਹਿਣ ਲਈ ਦੁਕਾਨਾਂ ਤੋਂ ਲੈ ਕੇ ਘਰਾਂ ਤੱਕ ਬਿਹਤਰ ਤਰੀਕੇ ਨਾਲ ਬਣਾਏ ਜਾਣਗੇ ਔਰ ਉਹਨਾਂ ਦਾ ਹਿੱਸਾ ਰੱਖਿਆ ਜਾਊ।
ਇੱਕ ਲਾਸਟ ਸਵਾਲ ਹੈ ਜੀ, ਤੁਹਾਡੇ ਕਈ ਲੀਡਰਾਂ ਵੱਲੋਂ ਸਪੀਚ ਦਿੱਤੀ ਜਾਂਦੀ ਹੈ, ਸੀਐਮ ਸਾਹਿਬ ਵੱਲੋਂ ਵੀ ਦਿੱਤੀ ਜਾਂਦੀ ਹੈ ਕਿ ਪੁਰਾਣੀ ਸਰਕਾਰਾਂ ਦੇ ਵਿੱਚ ਨਸ਼ਾ ਸ਼ੁਰੂ ਹੋਇਆ, ਕਾਫੀ ਲੀਡਰ ਉਸ ਵਿੱਚ ਇਨਵੋਲਵ ਸੀ ਸ਼ੁਰੂ ਕਰਵਾਉਣ ਦੇ ਵਿੱਚ, ਇਸ ਗੱਲ ਨਾਲ ਸਹਿਮਤ ਹੋ ਤੁਸੀਂ?
ਨਹੀਂ, ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਿਆ, ਸ਼ੁਰੂ ਹੋਣ ਦੇ ਪਿੱਛੇ ਦੇਖੋ ਨਸ਼ਾ ਕੋਈ ਨਵਾਂ ਤੇ ਹੈ ਨਹੀਂ, ਲੇਕਿਨ ਜਿਹੜਾ ਇਹ ਕੈਮੀਕਲ ਵਾਲਾ ਨਸ਼ਾ ਵਧਿਆ ਦੋ ਹਜ਼ਾਰ ਸੱਤ ਤੋਂ ਬਾਅਦ, ਤੁਸੀਂ ਦੇਖੋਗੇ ਇਹਦੀ ਸਪੀਡ ਵਧੀ ਆ, ਉਹਦੇ 'ਚ ਲੋਕਾਂ ਦੇ ਆਰਥਿਕ ਇੰਟਰਸਟ ਜੁੜ ਗਏ। ਜਿਹਨੂੰ ਇਹ ਕੰਮ ਹੀ ਬੜਾ ਸੌਖਾ। ਹੁਣ ਭੋਲੇ ਵਾਲਾ ਕੇਸ ਚੱਕ ਲਓ, ਉਹ ਭਿੰਦੀ ਵਾਲਾ ਕੇਸ ਚੱਕ ਲਓ, ਬਥੇਰੇ ਲੀਡਰ ਜੇਲ੍ਹਾਂ 'ਚ ਲਾ ਕੇ ਆਏ ਆ, ਸਾਲ ਸਾਲ ਲਾ ਕੇ ਆਏ ਆ। ਉਹਨਾਂ ਨੇ ਸੋਚਿਆ ਇਹ ਤੇ ਪੈਸਾ ਕਮਾਉਣ ਦਾ ਕੰਮ ਹੀ ਬੜਾ ਸੌਖਾ ਹੈ ਕੈਮੀਕਲ ਦੇ ਰਾਹੀਂ, ਲੇਕਿਨ ਉਹਦਾ ਇਹ ਨਹੀਂ ਦੇਖਿਆ ਵੀ ਇਹ ਸਾਡੀ ਜਿਹੜੀ ਨੌਜਵਾਨੀ ਤਬਾਹ ਹੋ ਰਹੀ, ਭਵਿੱਖ ਤਬਾਹ ਹੋ ਰਿਹਾ, ਸੋ ਉਹਨੂੰ ਖਤਮ ਕਰ ਰਹੇ ਹਾਂ। ਭਗਵੰਤ ਮਾਨ ਸਾਹਿਬ ਦੀ ਇਹ ਗੱਲ ਪੱਕੀ ਹੈ, ਅਸੀਂ ਨਾ ਗੈਂਗਸਟਰਾਂ ਨੂੰ ਪੈਟਰੋਨੇਜ ਪੁਸ਼ਤ ਪਨਾਹੀ ਕੀਤੀ, ਨਾ ਨਸ਼ਿਆਂ ਦੇ ਵਾਲਿਆਂ ਦੀ ਕੀਤੀ। ਜਿਹੜੇ ਵੀ ਗਲਤ ਕੰਮ ਕਰਨਗੇ ਉਹਨਾਂ ਨੂੰ ਬਿਹਾਈਂਡ ਦਾ ਬਾਰ ਜਾਣਾ ਪਊ,
ਵਿਕਾਸ ਕਾਰਜ ਲਗਾਤਾਰ ਜਾਰੀ ਰਹਿਣਗੇ ਹਲਕੇ ਦੇ ਵਿੱਚ।
ਆਬਵੀਅਸ ਜੀ ਹੈ, ਇਹ ਤੇ ਰਹਿਣਗੇ। ਔਰ ਜਿਹੜੀਆਂ ਜਿਹੜੀਆਂ ਜ਼ਰੂਰਤਾਂ ਪਿੰਡਾਂ ਦੀਆਂ ਹੋਣਗੀਆਂ ਉਹ ਪੂਰੀਆਂ ਕਰਾਂਗੇ ਟਾਈਮ ਟੂ ਟਾਈਮ, ਇਹ ਕੰਟੀਨਿਊ ਪ੍ਰੋਸੈਸ।
ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੂੰ ਲੈ ਕੇ ਕਿੰਨੀ ਕੁ ਤਿਆਰੀ ਆਮ ਆਦਮੀ ਪਾਰਟੀ?
ਦੇਖੋ, ਤਿਆਰੀ ਤੇ ਲੋਕਾਂ ਨੇ ਤੈਅ ਕਰਨਾ ਹੈ, ਸਰਕਾਰ ਨੇ ਪਰਫਾਰਮ ਕਰਨਾ ਹੈ। ਇਲੈਕਸ਼ਨ ਜਦੋਂ ਆਉਣਗੇ ਸਾਰੇ ਇਲੈਕਸ਼ਨ ਲੜਾਂਗੇ, ਲੋਕ ਤੈਅ ਕਰਨਗੇ ਕਿ ਕੰਮ ਕੀਤਾ, ਜੇ ਕੀਤਾ ਹੋਊਗਾ ਤਾਂ ਲੋਕ ਵੋਟ ਵੀ ਪਾਉਣ।
ਲੁਧਿਆਣੇ ਦਾ ਕੀ ਲੱਗ ਰਿਹਾ ਤੁਹਾਨੂੰ?
ਲੁਧਿਆਣੇ ਮੈਨੂੰ ਲੱਗਦਾ ਹੈ ਵੀ ਬਾਈ ਇਲੈਕਸ਼ਨ 'ਚ ਸਰਕਾਰ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਹੈ ਉਹ ਜਿੱਤਣਗੇ। ਉਹਦਾ ਕਾਰਨ ਹੈ ਇੱਕ ਤੇ ਜਿਹੜੇ ਆਸ਼ੂ ਸਾਹਿਬ ਹੈ, ਉਹਨਾਂ ਨੇ ਬਤੌਰ ਮੰਤਰੀ ਬਹੁਤ ਉੱਥੇ ਜਿਹੜਾ ਗੁੰਡਾਗਰਦੀ ਤੇ ਐਲੀਗੇਸ਼ਨ ਹੈ ਉਹਨਾਂ ਤੇ, ਬਦਮਾਸ਼ੀ ਦੇ ਔਰ ਜਿਸ ਤਰ੍ਹਾਂ ਹੰਕਾਰੇ ਗਏ ਸੀ। ਸਾਡੇ ਜਿਹੜੇ ਬੰਦੇ ਬੜੇ ਜੈਂਟਲਮੈਨ ਹੈ, ਇੰਡਸਟਰੀਅਲਿਸਟ ਹੈ ਔਰ ਸਮਾਜ ਸੇਵੀ ਹੈ, ਸੋ ਲੱਗਦਾ ਹੈ ਵੀ ਆਮ ਆਦਮੀ ਪਾਰਟੀ ਬੜੇ ਆਰਾਮ ਨਾਲ ਉਹ ਜਿੱਤੂਗੀ ਸੀਟ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਦੇਖੋ ਕਿ ਇਹ ਸਨ ਮਾਲਵਿੰਦਰ ਸਿੰਘ ਕੰਗ ਐਮਪੀ, ਜਿਨ੍ਹਾਂ ਨੇ ਅ, ਆਪਣੀ ਸਪੀਚ ਦਿੱਤੀ ਹੈ, ਜਿਨ੍ਹਾਂ ਨੇ ਵਿਕਾਸ ਕਾਰਜਾਂ ਦਾ ਲਗਾਤਾਰ ਬੀੜਾ ਚੁੱਕਿਆ ਹੋਇਆ, ਇਲਾਕੇ ਦੇ ਵਿੱਚ ਪਿੰਡਾਂ ਦੇ ਵਿੱਚ ਪਹੁੰਚ ਕੇ ਵਿਕਾਸ ਕਾਰਜ ਸ਼ੁਰੂ ਕਰਵਾਏ ਜਾ ਰਹੇ ਨੇ। ਭਾਵੇਂ ਕਿ ਆਮ ਆਦਮੀ ਪਾਰਟੀ ਵੱਲੋਂ ਵਾਅਦੇ ਜੋ ਕੀਤੇ ਸੀ, ਉਹਨਾਂ ਵਾਅਦਿਆਂ ਨੂੰ ਲੈ ਕੇ ਐਮਪੀ ਮਾਲਵਿੰਦਰ ਸਿੰਘ ਕੰਗ ਵੱਲੋਂ ਕਿਹਾ ਗਿਆ ਕਿ ਹੁਣ ਪਿੰਡਾਂ ਦੀ ਅਸੀਂ ਨੁਹਾਰ ਬਦਲਾਂਗੇ। ਲਗਾਤਾਰ ਪਿੰਡਾਂ ਦੇ ਵਿੱਚ ਪਹੁੰਚ ਰਹੇ ਨੇ। ਦੇਖਦੇ ਤੁਹਾਡੇ ਨਾਲ ਕਹਿ ਰਹੇ ਸਮੇਂ ਦੇ ਨਾਲ ਹਰਤੇਜ ਸਿੰਘ।